ਕੀ ਹਾਲ ਆ ਬਾਬਿਓ? ਸਵਾਗਤ ਆ ਆਪਣੇ ਪੇਜ ਤੇ। ਅੱਜ ਆਪਾਂ ਪੰਪ ਤੇ ਦਿਖਾਉਣੇ ਆ ਤੁਹਾਨੂੰ ਇਕੱਠ, ਤੇਲ ਪਵਾਉਣ ਵਾਲਿਆਂ ਦੀ ਲਾਈਨ। ਵਰਕਰ ਰੋਟੀ ਖਾਣ ਲੱਗ ਗਿਆ। ਦੇਖੋ ਲੋਕ ਹਾਲੇ ਵੀ ਨਹੀਂ ਹਿੱਲ ਰਹੇ। ਐਸਡੀਐਮ ਦੇ ਹੁਕਮ ਨੇ ਵੀ ਪੰਪ ਤੇ ਜਦ 5000 ਤੇਲ ਰਹਿ ਗਿਆ, ਬੰਦ ਕਰ ਦਿੱਤੇ ਜਾਣ। ਗੱਡੀਆਂ ਦੀਆਂ ਕਤਾਰਾਂ ਦੇਖੋ।
ਪਟਿਆਲਾ ਸਾਡਾ ਰਿਸ਼ਤੇਦਾਰ ਆ ਉਹ ਪਟਵਾਰੀ ਸਾਹਿਬ ਦਾ।
ਦੇਖ ਲਓ ਇਕੱਠ ਬਾਬਿਓ। ਟੈਂਕ ਖਾਲੀ ਹੋ ਗਏ, ਗੱਡੀ ਦੀ ਵੇਟ ਕਰ ਰਹੇ ਨੇ। ਰੋਟੀ ਖਾਣ ਦਾ ਵੀ ਟਾਈਮ ਨਹੀਂ ਇਹਨਾਂ ਕੋਲ। ਲੋਕ ਬੋਤਲਾਂ 'ਚ ਪਵਾ ਰਹੇ ਨੇ। ਕੋਈ ਤਾਂ 5-5, 10-10 ਲੀਟਰ 'ਚ ਬੋਤਲਾਂ 'ਚ ਪਾ ਰਿਹਾ, ਕਿਸੇ ਨੂੰ ਜਮ੍ਹਾਂ ਹੀ ਨਹੀਂ ਮਿਲ ਰਿਹਾ। ਉੱਪਰੋਂ ਐਸਡੀਐਮ ਦੇ ਹੁਕਮ ਨੇ ਵੀ ਜਦ 5 ਲੀਟਰ ਰਹਿ ਗਿਆ, ਬੰਦ ਕਰ ਦਿਓ ਪੰਪ।